ਜਿਹੜਾ ਬੰਦਾ ਜੀਵਨ 'ਚ ਹੁਕਮ ਮੰਨਦਾ ਹੈ ਨਾ, ਕਿਸੇ ਵੇਲੇ ਉਹ ਮਨਾਉਣ ਜੋਗਾ ਵੀ ਹੋ ਜਾਂਦਾ ਹੈ। ਤੁਸੀਂ ਵੇਖੋ, ਛੋਟੇ ਬੱਚੇ ਨੇ ਘਰਾਂ ਵਿੱਚ, ਜੇ ਉਹ ਮਾਂ-ਬਾਪ ਦੀ ਆਗਿਆ ਨੂੰ ਮੰਨਦੇ ਰਹੇ, ਮਾਂ-ਬਾਪ ਦੇ ਚੰਗੇ ਉਪਦੇਸ਼ ਨੂੰ ਕਮਾਉਂਦੇ ਰਹੇ, ਤੇ ਕਿਸੇ ਸਮੇਂ ਉਹ ਕਿਸੇ ਚੰਗੇ ਮੁਕਾਮ ਤੇ ਪਹੁੰਚ ਕੇ ਤੇ ਹੁਕਮ ਮਨਾਉਣ ਜੋਗੇ ਵੀ ਹੋ ਜਾਂਦੇ ਆ। ਇਸੇ ਤਰ੍ਹਾਂ ਜੇ ਕੋਈ ਗੁਰੂ ਦੇ ਹੁਕਮ ਨੂੰ ਮੰਨਦਾ ਹੈ, ਫਿਰ ਗੁਰੂ ਵੀ ਸਿੱਖ ਦੀ ਮੰਨਦਾ ਹੈ। ਤੁਸੀਂ ਇਤਿਹਾਸ ਵਿੱਚ ਇੱਕ ਘਟਨਾ ਸੁਣਦੇ ਹੋ ਨਾ, ਮੈਂ ਵਿਸਤਾਰ ਨਹੀਂ ਕਰਨਾ, ਜਿਨ੍ਹਾਂ ਨੇ ਪੰਜ ਪਿਆਰਿਆਂ ਨੇ ਸੀਸ ਦਿੱਤੇ, ਗੁਰੂ ਦੀ ਪਹਿਲੀ ਆਵਾਜ਼ ਤੇ ਗੁਰੂ ਦੇ ਹੁਕਮ ਨੂੰ ਮੰਨ ਕੇ ਸੀਸ ਭੇਟ ਕੀਤਾ, ਤੇ ਚਮਕੌਰ ਦੀ ਗੜ੍ਹੀ ਵਿੱਚ ਜਦੋਂ ਪੰਜਾਂ ਨੇ ਕਿਹਾ ਵੀ ਸਾਡੀ ਕਚਹਿਰੀ ਵਿੱਚ ਪੇਸ਼ ਹੋਵੋ, ਸਾਡੇ ਹਜ਼ੂਰੀ ਵਿੱਚ ਪੇਸ਼ ਹੋਵੋ, ਤੇ ਗੁਰੂ ਨੇ ਪੰਜਾਂ ਦਾ ਹੁਕਮ ਵੀ ਮੰਨਿਆ, ਪੰਜਾਂ ਦੇ ਸਾਹਮਣੇ ਪੇਸ਼ ਹੋਏ। ਪਰ ਤੁਹਾਨੂੰ ਪਤਾ ਹੈ, ਇੱਕ ਘਟਨਾ ਹੋਰ ਹੈ ਇਤਿਹਾਸ ਵਿੱਚ, ਜਿਨ੍ਹਾਂ ਨੇ ਬੇਦਾਵਾ ਲਿਖਿਆ ਸੀ, ਉਹ ਆਏ ਸਨ ਮਹਾਰਾਜ ਕੋਲ ਇੱਥੇ ਜੈਤੋ ਦੇ ਲਾਗੇ, ਮਾਲਵੇ ਦੇ ਇਲਾਕੇ ਵਿੱਚ ਹੀ। ਉਹਨਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਹਾ ਵੀ ਮਹਾਰਾਜ, ਅਸੀਂ ਸੁਲ੍ਹਾ ਸਫਾਈ ਕਰਵਾ ਦਿੰਨੇ ਆਂ ਵਿੱਚ ਪੈ ਕੇ, ਰੋਜ਼ਾਨਾ ਹਾਕਮ ਨਾਲ ਝਗੜਨ ਦਾ ਕੀ ਫਾਇਦਾ ਹੈ? ਕਿੰਨਾ ਨੁਕਸਾਨ ਹੋ ਗਿਆ, ਅਨੰਦਪੁਰ ਸਾਹਿਬ ਛੱਡਣਾ ਪੈ ਗਿਆ, ਸ਼ਹਾਦਤਾਂ ਹੋ ਗਈਆਂ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕੀ ਕਿਹਾ ਸੀ? ਸਾਹਿਬ ਕਲਗੀਧਰ ਜੀ ਕਹਿਣ ਲੱਗੇ, ਭਾਈ ਉਂਝ ਤੇ ਸਿੱਖ ਨਾ ਗੁਰੂ ਤੋਂ ਉਪਦੇਸ਼ ਲੈਣ ਆਉਂਦਾ ਹੈ, ਗੁਰੂ ਦਾ ਹੁਕਮ ਸੁਣਨ ਆਉਂਦਾ ਹੈ, ਪਰ ਮੈਨੂੰ ਇੰਜ ਪ੍ਰਤੀਤ ਹੁੰਦਾ ਵੀ ਤੁਸੀਂ ਗੁਰੂ ਤੋਂ ਉਪਦੇਸ਼ ਲੈਣ ਨਹੀਂ ਆਏ, ਬਲਕਿ ਗੁਰੂ ਨੂੰ ਉਪਦੇਸ਼ ਦੇਣ ਆਏ ਹੋ, ਹੁਕਮ ਸੁਣਾਉਣ ਆਏ ਹੋ। ਜੇ ਤੁਸੀਂ ਗੁਰੂ ਦੀ ਆਗਿਆ ਨਹੀਂ ਮੰਨ ਸਕਦੇ, ਫਿਰ ਤੁਹਾਡੀ ਆਗਿਆ, ਤੁਹਾਡਾ ਬਚਨ, ਤੁਹਾਡੀ ਬੇਨਤੀ ਗੁਰੂ ਵੀ ਨਹੀਂ ਮੰਨ ਸਕਦਾ। ਸਤਿਗੁਰੂ ਨੇ ਕਿਹਾ, ਲਿਖ ਕੇ ਦੇ ਜਾਓ, ਕੋਈ ਗੱਲ ਨਹੀਂ। ਉਹਨਾਂ ਲਿਖ ਕੇ ਦੇ ਦਿੱਤਾ ਵੀ ਅਸੀਂ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਤੋ ਮੇਰੇ ਕਹਿਣ ਦਾ ਭਾਵ ਕੀ ਹੈ? ਭਾਵੇਂ ਸਮਾਂ ਪਾ ਕੇ ਭੁੱਲ ਬਖਸ਼ਾ ਲਈ, ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜੇ ਕੋਈ ਗੁਰੂ ਦੇ ਹੁਕਮ ਨੂੰ ਮੰਨਦਾ ਹੈ, ਫਿਰ ਉਸ ਤੇ ਕਿਰਪਾ ਵਰਤਦੀ ਆ। ਕੱਲ੍ਹ ਕਦੀ ਗੁਰੂ ਵੀ ਉਹਦੀ ਬੇਨਤੀ ਨੂੰ ਮੰਨਦਾ ਹੈ।